ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਨਿੱਜੀ ਸਕੂਲ ਪਟਿਆਲਾ ਦੀ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਜੀ ਹਾਂ, ਦੱਸ ਦਈਏ ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹੀਦੀ ਪੁਰਬ ਉੱਪਰ ਸਕੂਲ ਦੇ ਬੱਚਿਆਂ ਦੇ ਵੱਲੋਂ ਗਿੱਧਾ ਪਾਇਆ ਗਿਆ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਬੇਅਦਬੀ ਦੇ ਤੌਰ ਤੇ ਇਸ ਵੀਡੀਓ ਨੂੰ ਦਰਸਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਨਿੱਜੀ school Playway Senior Secondary School director Rajdeep Singh ਨੇ ਇੱਕ ਪ੍ਰੈਸ ਵਾਰਤਾ ਰੱਖੀ ਹੈ ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਸਾਡੇ ਵੱਲੋਂ 14 ਨਵੰਬਰ ਨੂੰ ਦੋ ਪ੍ਰੋਗਰਾਮ ਕਰਵਾਏ ਗਏ ਸੀ। ਇੱਕ ਪ੍ਰੋਗਰਾਮ ਦਿਨ ਦੇ ਵਿੱਚ ਸੀ, ਜਿਸ ਦਾ ਚਿਲਡਰਨ ਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀ ਤੇ ਇੱਕ ਪ੍ਰੋਗਰਾਮ ਸ਼ਾਮ ਨੂੰ ਰੱਖਿਆ ਗਿਆ ਸੀ ਲਾਈਟ ਐਂਡ ਸਾਊਂਡ ਸ਼ੋਅ ਦਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀ। ਤੇ ਉਹਨਾਂ ਨੇ ਕਿਹਾ ਕਿ ਸਾਡੇ ਦੋਨਾਂ ਪ੍ਰੋਗਰਾਮਾਂ ਦੇ ਕਾਰਡ ਅਲੱਗ-ਅਲੱਗ ਛਪਵਾਏ ਗਏ ਸੀ ਤੇ ਦੋਨਾਂ ਪ੍ਰੋਗਰਾਮਾਂ ਦੇ ਵਿੱਚ ਚੀਫ ਗੈਸਟ ਵੀ ਅਲੱਗ-ਅਲੱਗ ਬੁਲਾਏ ਗਏ ਸੀ। ਇਹ ਸਾਫ਼ ਤੌਰ ਤੇ ਕਿਸੇ ਸ਼ਰਾਰਤੀ ਅਨਸਰ ਦੀ ਸ਼ਰਾਰਤ ਹੈ, ਜਿਸ ਨੇ ਸਕੂਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਰੱਖੀ ਗਈ ਹੈ, ਕਿਸ ਕਰਕੇ ਰੱਖੀ ਗਈ ਹੈ, ਕੀ ਮੈਟਰ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮਾਈਸੈਲਫ ਡਾਕਟਰ ਰਾਜਦੀਪ ਸਿੰਘ ਜੀ, ਚੇਅਰਮੈਨ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਪਟਿਆਲਾ। ਜਿਵੇਂ ਕਿ ਅੱਜ ਕੁਝ ਸੋਸ਼ਲ ਮੀਡੀਆ ਤੇ ਇੱਕ ਗਲਤ ਜਿਹੀ ਵੀਡੀਓ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ, ਮੈਂ ਉਹਦੀ ਅਵੇਅਰਨੈਸ ਵਾਸਤੇ ਅੱਜ ਤੁਹਾਨੂੰ ਸਾਰੇ ਭਰਾਵਾਂ ਨੂੰ ਸੱਦਿਆ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ ਅਲੋਂਗ ਵਿਦ ਪ੍ਰੂਫਸ। 14 ਨਵੰਬਰ ਨੂੰ ਜੀ ਸਾਡੇ ਸਕੂਲ ਸਾਡੇ ਵਿਹੜੇ ਦੋ ਫੰਕਸ਼ਨ ਸੀਗੇ, ਦੋ ਇਵੈਂਟ ਸੀਗੇ, ਇੱਕ ਸਮਾਗਮ ਸੀ। ਇੱਕ ਇਵੈਂਟ ਜਿਹੜਾ ਸੀਗਾ ਜੀ, ਉਹਦੇ ਵਿੱਚ ਜਿਹੜਾ ਕਿ ਨਾਲ ਲੱਗਦੀ ਸਕੂਲ ਦੇ ਪ੍ਰੈਸ ਰੋਡ ਹੈ, ਉਹਦਾ ਸਰਕਾਰ ਨੇ ਸਾਡੀ ਫਾਊਂਡਰ ਜਿਨ੍ਹਾਂ ਨੇ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦੀ ਨੀਂਹ ਪੱਥਰ ਰੱਖੀ ਸੀ, ਉਹਨਾਂ ਦੇ ਨਾਮ ਤੇ ਜਿਹੜੀ ਸੜਕ ਦਾ ਨਾਮ ਪਾਤਾ, ਜਿਹਦਾ ਨਾਮ ਰੱਖਿਆ ਗਿਆ ਸਰਦਾਰਨੀ ਤੇਜਿੰਦਰ ਕੌਰ ਮਾਰਗ। ਉਹਨਾਂ ਦਾ ਉੱਥੇ ਜਿਹੜਾ ਅਸੀਂ ਪੱਥਰ ਸਥਾਪਿਤ ਕੀਤਾ, ਉਹਦੀ ਇਨੌਗਰੇਸ਼ਨ ਸੀ, ਜਿਹਦੇ ਸਾਡੇ ਚੀਫ ਗੈਸਟ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ, ਐਮਐਲਏ ਪਟਿਆਲਾ, ਤੇ ਕੁੰਦਨ ਗੋਗੀਆ ਜੀ, ਮੇਅਰ ਸਾਹਿਬ ਪਟਿਆਲੇ ਦੇ, ਉਹ ਸਾਡੇ ਚੀਫ ਗੈਸਟ ਸੀ। ਨਾਲ ਹੀ 14 ਤਰੀਕ ਚਿਲਡਰਨ ਡੇ ਹੋਣ ਕਰਕੇ ਕਲਚਰਲ ਪ੍ਰੋਗਰਾਮ ਵੀ ਸੀ ਸਕੂਲ ਦੇ ਵਿੱਚ, ਜਿਸ 'ਚ ਬੱਚਿਆਂ ਨੇ ਕਲਚਰਲ ਫੋਕ ਡਾਂਸ ਗਿੱਧਾ ਪਰਫਾਰਮ ਕੀਤਾ ਔਰ ਨਾਲ ਅਸੀਂ ਸੜਕ ਦਾ ਉਦਘਾਟਨ ਕੀਤਾ। ਉਸੀ ਦੇ ਨਾਲ ਇਹ ਦਿਨ ਵੇਲੇ ਦਾ ਫੰਕਸ਼ਨ ਸੀ ਜੀ 14 ਤਰੀਕ ਦਾ। ਲੇਟ ਈਵਨਿੰਗ ਦੇ ਵਿੱਚ ਸਾਡੇ ਇੱਕ ਸਮਾਗਮ ਹੋਰ ਸੀ, ਜਿਹਦੇ ਵਿੱਚ ਸਾਡੇ ਚੀਫ ਗੈਸਟ ਵੀ ਜਿਹੜੇ ਸੀਗੇ ਉਹ ਸਰਦਾਰ ਐਸ ਐਸ ਚੱਡਾ, ਸੌਰੀ, ਐਸ ਐਸ ਕੰਧਾਰੀ ਤੇ ਮਿਸਿਸ ਬੱਬਲ ਕੰਧਾਰੀ, ਜਿਹੜੇ ਕਿ ਆਪਣਾ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ ਦੇ ਚੇਅਰਮੈਨ ਨੇ, ਉਹ ਸਪੈਸ਼ਲ ਸੰਗਤਾਂ ਨੂੰ ਲੈ ਕੇ ਆਏ ਸੀਗੇ ਜੀ ਪਟਿਆਲੇ ਔਰ ਉਹ ਸਾਡੇ ਚੀਫ ਗੈਸਟ ਸੀ। ਉਸ ਦੇ ਵਿੱਚ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਇੱਕ ਪਲੇ ਕਰਾਇਆ ਗਿਆ ਸੀਗਾ, ਜਿਹੜਾ ਕਿ ਪੂਰਾ ਮਰਿਆਦਾ ਅਨੁਸਾਰ ਹੋਇਆ। ਇਹ ਦੋਨੋਂ ਇਵੈਂਟਸ ਨੂੰ ਜੋੜ ਕੇ ਕੁਝ ਸ਼ਰਾਰਤੀ ਅੰਸ਼ ਜਿਹੜੇ ਹੈ ਉਹ ਮਿਸਗਾਈਡ ਕਰ ਰਹੇ ਨੇ ਕਿ ਜਿਹੜਾ ਕਿ ਸਮਾਗਮ ਰਾਤ ਨੂੰ ਲਾਈਟ ਐਂਡ ਸਾਊਂਡ ਸ਼ੋਅ ਹੋਇਆ ਕਿ ਉਹਦੇ ਵਿੱਚ ਗਿੱਧਾ ਕਰਾਇਆ ਗਿਆ। ਗਿੱਧਾ ਉਹਦਾ ਕੋਈ ਹਿੱਸਾ ਨਹੀਂ ਸੀ। ਗਿੱਧੇ ਦਾ ਪ੍ਰੋਗਰਾਮ ਸਕੂਲ ਦਾ ਜਿਹੜਾ ਕਿ ਚਿਲਡਰਨ ਡੇ ਦਾ ਸੇਮ ਡੇ ਦਿਨ ਚਿਲਡਰਨ ਡੇ ਵੀ ਸੀ 14 ਨਵੰਬਰ ਨੂੰ, ਦਿਨ ਵੇਲੇ ਜਦੋਂ ਸਾਡੇ ਸੜਕ ਦਾ ਉਦਘਾਟਨ ਹੋਇਆ ਸਾਡੀ ਫਾਊਂਡਰ ਦੇ ਨਾਮ ਤੇ, ਉਸ ਵੇਲੇ ਕਲਚਰਲ ਆਈਟਮ ਸੀਗੀਆਂ ਚਿਲਡਰਨ ਡੇ, ਜਿਵੇਂ ਕਿ ਸਾਰੇ ਸਕੂਲਾਂ 'ਚ ਗਿੱਧਾ ਭੰਗੜਾ ਪਾ ਕੇ ਕਲਚਰਲ ਫੋਕ ਡਾਂਸ ਕਰਕੇ ਕੀਤਾ ਜਾਂਦਾ, ਉਹ ਇੱਕ ਅਲੱਗ ਇਵੈਂਟ ਸੀ। ਬਟ ਲੇਟ ਈਵਨਿੰਗ ਦੇ ਵਿੱਚ ਜਿਹੜਾ ਕਿ ਸਾਡਾ ਪਲੇ ਸੀਗਾ, ਉਹ ਇੱਕ ਅਲੱਗ ਇਵੈਂਟ ਸੀ। ਈਵਨ ਕਿ ਮੈਂ ਦੱਸਣਾ ਚਾਹੂੰਗਾ ਕਿ ਦੋਨਾਂ ਦੇ ਜਿਹੜੇ ਇਨਵੀਟੇਸ਼ਨ ਕਾਰਡਸ ਹੈ, ਉਹ ਵੀ ਡਿਫਰੈਂਟ ਹੈ। ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿਨ ਵੇਲੇ ਜਿਹੜੀ ਇਨੌਗਰੇਸ਼ਨ ਹੋਈ ਹੈ, ਇਹਦੇ ਵਿੱਚ ਐਮਐਲਏ ਜੀਤਪਾਲ ਸਿੰਘ ਕੋਹਲੀ ਜੀ, ਦਿਨ ਵੇਲੇ ਦੀਆਂ ਹੀ ਫੋਟੋਆਂ ਨੇ ਔਰ ਦਿਨ ਵੇਲੇ ਉਹਨਾਂ ਨੇ ਇਨੌਗਰੇਟ ਕੀਤਾ ਸੜਕ ਤੇ ਜਾ ਕੇ। ਇਹ ਉਸ ਜਗ੍ਹਾ ਦੀ ਫੋਟੋਗ੍ਰਾਫ ਹੈ। ਮੇਰੀ ਰਿਕੁਐਸਟ ਹੈ ਜੀ, ਮੈਨੂੰ ਦੋਨੋਂ ਕਾਰਡ ਪ੍ਰੋਵਾਈਡ ਕੀਤੇ ਜਾਣ ਜੀ ਦੋਨੋਂ ਫੰਕਸ਼ਨ ਦੇ। ਦੋਨਾਂ ਦੇ ਇਨਵੀਟੇਸ਼ਨ ਕਾਰਡ ਵੀ ਡਿਫਰੈਂਟ ਨੇ ਜੀ ਔਰ ਦੋਨਾਂ ਦਾ ਚੀਫ ਗੈਸਟ ਵੀ ਡਿਫਰੈਂਟ ਨੇ। ਦੋਨਾਂ ਦਾ ਜਿਹੜਾ ਪੂਰਾ ਪ੍ਰੋਗਰਾਮ ਸੀ, ਉਹ ਹੀ ਡਿਫਰੈਂਟ ਸੀ। ਈਵਨ ਕਿ ਚੀਫ ਗੈਸਟ ਵੀ ਜਿਹੜੇ ਹੈ, ਉਹ ਦਿਨ ਵੇਲੇ ਦੇ ਪ੍ਰੋਗਰਾਮ ਦੇ ਸਰਦਾਰ ਐਮਐਲਏ ਜੀਤਪਾਲ ਸਿੰਘ ਕੋਹਲੀ ਜੀ ਸੀ ਔਰ ਨਾਲ ਮੇਅਰ ਸੀ। ਨਾਲ ਹੀ ਜਿਹੜਾ ਸ਼ਾਮ ਦਾ ਪ੍ਰੋਗਰਾਮ ਹੈ, ਇਹ ਸ਼ਾਮ ਦੇ ਪ੍ਰੋਗਰਾਮ ਦਾ ਮੈਂ ਤੁਹਾਨੂੰ ਇਨਵੀਟੇਸ਼ਨ ਕਾਰਡ ਦਿਖਾ ਦਿੰਦਾ, ਜਿਹਦੇ ਕਿ 350 ਸਾਲਾਂ ਨੂੰ ਸਮਰਪਿਤ ਸਿਰਫ ਪਲੇ ਦਾ ਜ਼ਿਕਰ ਹੈ। ਇਹਦੇ ਵਿੱਚ ਜਿਹੜੇ ਚੀਫ ਗੈਸਟ ਨੇ, ਉਹ ਨਾਮ ਲਿਖੇ ਹੋਏ ਹੈ ਜੀ। ਕੰਧਾਰੀ ਸਾਹਿਬ ਦਾ ਨਾਮ ਲਿਖਿਆ ਹੋਇਆ, ਜਿਹੜੇ ਕਿ ਚੇਅਰਮੈਨ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਦੁਬਈ ਤੋਂ ਨੇ, ਉਹ ਚੀਫ ਗੈਸਟ ਨੇ। ਔਰ ਜਿਹੜਾ ਦਿਨ ਦਾ ਪ੍ਰੋਗਰਾਮ ਸੀਗਾ, ਤੁਸੀਂ ਉਹਦਾ ਕਾਰਡ ਦੇਖ ਸਕਦੇ ਹੋ। ਕਾਰਡ ਦੀ ਇਹ ਅਸੀਂ ਪ੍ਰਿੰਟ ਆਊਟ ਕੱਢਤਾ ਹੈ ਕਿ ਸਰਦਾਰਨੀ ਤੇਜਿੰਦਰ ਕੌਰ ਮਾਰਗ ਦਾ ਸੜਕ ਦਾ ਜਿਹੜਾ ਉਦਘਾਟਨ ਹੋਇਆ, ਉਹਦੇ ਜਿਹੜੇ ਚੀਫ ਗੈਸਟ ਸੀਗੇ, ਉਹ ਅਜੀਤਪਾਲ ਸਿੰਘ ਕੋਹਲੀ ਔਰ ਕੁੰਦਨ ਗੋਗੀਆ ਜੀ ਸੀਗੇ, ਜਿਹਦੇ ਵਿੱਚ ਚਿਲਡਰਨ ਡੇ ਦੇ ਕਰਕੇ 3 ਵਜੇ ਦਾ ਇਹਦਾ ਟਾਈਮ ਸੀ 14 ਨਵੰਬਰ ਦਾ। ਉਹਦਾ ਜਿਹੜਾ ਟਾਈਮ ਹੈ, ਤੁਸੀਂ ਪੜ੍ਹ ਸਕਦੇ ਹੋ ਕਿ ਉਹਦਾ ਟਾਈਮ ਸ਼ਾਮ ਦਾ ਪ੍ਰੋਗਰਾਮ ਦਾ ਸਮਾਂ ਹੈ 7 ਵਜੇ ਦਾ, ਇਹਦਾ ਸਮਾਂ ਹੈਗਾ ਜੀ 3 ਵਜੇ ਦਾ। ਇਹ ਦਿਨ ਵੇਲੇ ਦਾ ਚਿਲਡਰਨ ਡੇ ਦਾ ਪ੍ਰੋਗਰਾਮ ਸੀ, ਨਾਲ ਹੀ ਸੜਕ ਦਾ ਉਦਘਾਟਨ ਸੀ। ਇਸ ਦੌਰਾਨ ਜਿਹੜੀ ਕਲਚਰਲ ਆਈਟਮ ਕਰਾਈਆਂ ਗਈਆਂ, ਉਸ ਨੂੰ ਸ਼ਹਾਦਤ ਦੇ ਪ੍ਰੋਗਰਾਮ ਤੇ, ਜਿਸ 'ਚ ਕੋਈ ਜ਼ਿਕਰ ਵੀ ਨਹੀਂ ਹੈ ਕਿਸੇ ਤਰ੍ਹਾਂ ਦਾ, ਨਾ ਗਿੱਧੇ ਦਾ, ਨਾ ਭੰਗੜੇ ਦਾ, ਨਾ ਇਵੈਂਟ ਹੀ ਡਿਫਰੈਂਟ ਹੈ। ਇਹਨੂੰ ਦੋਨਾਂ ਨੂੰ ਜੋੜ ਕੇ ਗੁੰਮਰਾਹ ਕੀਤਾ ਜਾ ਰਿਹਾ ਸੰਗਤਾਂ ਨੂੰ ਸ਼ਹਿਰ ਦੀ ਔਰ ਸਕੂਲ ਦੀ ਰੈਪੂਟੇਸ਼ਨ ਨੂੰ ਸਪੋਇਲ ਕਰਨ ਲਈ ਕੁਝ ਸ਼ਰਾਰਤੀ ਅੰਸ਼ ਕਰ ਰਹੇ ਹੈ ਔਰ ਸਕੂਲ ਮੈਨੇਜਮੈਂਟ।
ਕਾਰਨ ਕੀ ਹੈ, ਕਿਉਂ ਕੀਤਾ ਗਿਆ ਮੈਡਮ? ਰਾਜੇ ਜੀ, ਤੁਹਾਡੇ ਸਕੂਲ ਦੇ ਉੱਪਰ ਲਿਖਿਆ ਗਿਆ ਕਿ ਜਿਹੜਾ 350 ਸਾਲਾ ਪ੍ਰੋਗਰਾਮ ਮਨਾਇਆ ਜਾ ਰਿਹਾ, ਉਹ ਉੱਪਰ ਲਿਖਿਆ ਜਾਂਦਾ, ਥੱਲੇ ਗਿੱਧਾ ਪੈ ਰਿਹਾ ਜੀ।
ਸਰ, ਇੱਕ ਵੀਡੀਓ
ਮੈਂ ਉਹੀ ਦੱਸਣਾ ਚਾਹੁੰਦਾ ਜੀ ਕਿ ਜਿਹੜਾ ਕੈਪਸ਼ਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉਹ ਸ਼ਾਮ ਦੇ ਪ੍ਰੋਗਰਾਮ ਦਾ ਕੈਪਸ਼ਨ ਸੀ, ਜਿਹਦਾ ਕਿ ਇਨਵੀਟੇਸ਼ਨ ਕਾਰਡ ਹੀ ਮੈਂ ਤੁਹਾਨੂੰ ਦਿਖਾਇਆ ਅਲੱਗ ਹੈ, ਚੀਫ ਗੈਸਟ ਅਲੱਗ ਹੈ, ਆਡੀਅੰਸ ਅਲੱਗ ਹੈ।
ਲਾਈਟ ਐਂਡ ਸ਼ਾਓ ਦਾ ਪ੍ਰੋਗਰਾਮ ਲਿਖਿਆ।
ਦਿਨ ਵੇਲੇ ਦਾ ਕਾਰਡ ਅਲੱਗ ਹੈ, ਦਿਨ ਵੇਲੇ ਦਾ ਚੀਫ ਗੈਸਟ ਅਲੱਗ ਹੈ।
ਕੈਪਸ਼ਨ ਨੂੰ ਕਿਵੇਂ ਦੇਖਦੇ?
ਜਿਹੜਾ ਕੈਪਸ਼ਨ ਲਗਾਇਆ ਗਿਆ ਗਿੱਧੇ ਦੇ ਨਾਲ, ਉਹ ਮੈਂ ਡਿਨਾਈ ਨਹੀਂ ਕਰਦਾ ਕਿ ਉਹ ਕੈਪਸ਼ਨ ਸਾਡਾ ਨਹੀਂ ਹੈ, ਬਟ ਉਹ ਸਾਡੇ ਸ਼ਾਮ ਵਾਲੇ ਇਵੈਂਟ ਦਾ ਕੈਪਸ਼ਨ ਹੈ। ਔਰ ਹਾਂ, ਮੈਂ ਇਹ ਜ਼ਰੂਰ ਸਮਝ ਸਕਦਾ ਕਿ ਕਿਸੇ ਨੇ ਇਸ ਕੈਪਸ਼ਨ ਨਾਲ, ਹਾਂ, ਹੋ ਸਕਦਾ ਕਿ ਸੋਸ਼ਲ ਮੀਡੀਆ ਹੈਂਡਲਰ ਨੇ ਕੈਪਸ਼ਨ ਗਲਤ ਪਾਤਾ ਜਾਂ ਇਸ ਨੂੰ ਦੋਨਾਂ ਨੂੰ ਵੀਡੀਓ ਕੋਈ ਹੋਰ ਚਲਾ ਦਿੱਤੀ ਗਈ ਹੈ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਐਗਜ਼ਿਸਟ ਨਹੀਂ ਕਰਦਾ, ਬਟ ਮੈਂ ਤੁਹਾਡੇ ਆਪਣੇ ਭੈਣ ਭਰਾਵਾਂ ਦੇ ਮੋਬਾਈਲ ਤੇ ਜਦੋਂ ਦੇਖ ਰਿਹਾ, ਜਿਹੜਾ ਸਾਡਾ ਲਾਈਵ ਚੱਲ ਰਿਹਾ ਸੀਗਾ ਉਹ ਗੱਤਕੇ ਤੋਂ ਸ਼ੁਰੂ ਹੋਇਆ ਔਰ ਉਹਦਾ ਕੈਪਸ਼ਨ ਸ਼ਾਮ ਵਾਲੇ ਇਵੈਂਟ ਦਾ ਹੈ, ਦੋਨੋਂ ਅਲੱਗ-ਅਲੱਗ ਇਵੈਂਟ ਸੀਗੇ ਤੇ ਉਹਦਾ ਕੈਪਸ਼ਨ ਗਿੱਧੇ ਦੇ ਨਾਲ।
ਯਾਨੀ ਕਿ ਜਿਹੜਾ ਉਹਦਾ ਸੋਸ਼ਲ ਮੀਡੀਆ ਹੈਂਡਲ ਕਰ ਰਿਹਾ, ਉਹਦੇ ਵੱਲੋਂ ਮਿਸਟੇਕ।
ਇੱਕ ਹੋਰ ਗੱਲ ਮੈਂ ਨਾਲ ਕਰਨਾ ਚਾਹਾਂਗਾ, ਜੇ ਤੁਸੀਂ ਟਾਈਪ ਕੀਤੇ ਹੋਏ ਕੈਪਸ਼ਨ ਨੂੰ ਅਸੀਂ ਸਾਈਡ ਤੇ ਰੱਖ ਦਈਏ ਤਾਂ ਸਟੇਜ ਦੀ ਜਿਹੜੀ ਵੀਡੀਓ ਚੱਲ ਰਹੀ ਹੈ, ਉਸ ਵੀਡੀਓ ਦੇ ਉੱਤੇ, ਗਿੱਧੇ ਦੀ ਵੀਡੀਓ ਤੇ ਕਿਸੇ ਤੇ ਵੀ ਨਾ 300 ਸਾਲਾਂ 350 ਸਾਲਾਂ ਦਾ ਜ਼ਿਕਰ ਹੈ, ਨਾ ਕੋਈ ਗੁਰੂ ਮਹਾਰਾਜ ਦੀ ਫੋਟੋ ਹੈ, ਨਾ ਕੋਈ ਫਲੈਕਸ ਹੈ, ਨਾ ਕੋਈ ਕਿਸੇ ਤਰ੍ਹਾਂ ਦਾ ਗੁਰੂ ਘਰ ਦਾ ਈਵਨ ਕਿ ਕੋਈ ਖੰਡਾ ਜਾਂ ਇੱਕ ਓਂਕਾਰ ਵਰਗਾ ਕੋਈ ਲੋਗੋ ਵੀ ਨਹੀਂ।
ਮੰਨਦੇ ਕੋਈ ਸ਼ਰਾਰਤੀ ਅਨਸਰ ਨੂੰ ਸ਼ਰਾਰਤ ਕਰ ਰਿਹਾ।
ਜ਼ਰੂਰ ਜੀ, ਅਸੀਂ ਪੂਰੀ ਮੈਨੇਜਮੈਂਟ ਇਸ ਚੀਜ਼ ਦੇ ਉੱਤੇ ਲੱਗੀ ਹੋਈ ਹੈ ਕਿ ਕਿਸਨੇ ਦੋਨਾਂ ਚੀਜ਼ਾਂ ਨੂੰ ਜੋੜਤਾ ਔਰ ਇਹਦਾ ਰੂਪ ਬਦਲਤਾ ਔਰ ਸਕੂਲ ਨੂੰ ਇਹਦੀ ਇਮੇਜ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜਿਵੇਂ ਹੀ ਸਾਨੂੰ ਲੱਭੇਗਾ, ਅਸੀਂ ਡੈਫਰਮੇਸ਼ਨ ਦਾ ਕੇਸ ਪਾਵਾਂਗੇ ਉਸਨੂੰ, ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਾਂਗੇ ਔਰ ਲੀਗਲ ਨੋਟਿਸਸ ਭੇਜਾਂਗੇ ਜਿਨ੍ਹਾਂ ਨੇ ਸਾਨੂੰ ਮੈਂ ਸ਼ਹਿਰ ਦੀ ਸੰਗਤ ਨੂੰ ਮਿਸਗਾਈਡ ਕੀਤਾ। ਬਟ ਮੈਨੂੰ ਬੜੀ ਖੁਸ਼ੀ ਹੈ ਕਿ ਜੇ ਮੈਨੂੰ 10 ਫੋਨ ਆਏ ਆ ਜਿਨ੍ਹਾਂ ਨੇ ਇਹ ਚੀਜ਼ ਕਹੀ ਹੈ ਕਿ ਇਹ ਹੋ ਰਿਹਾ, ਤੇ ਮੈਨੂੰ 200 ਫੋਨ ਇਹ ਵੀ ਆਏ ਹੈ ਕਿ ਰਾਜਦੀਪ ਸਰ, ਐਸਾ ਨਾ ਤੁਸੀਂ ਅੱਜ ਤੱਕ PlayWays ਨੇ ਕਦੀ ਕੀਤਾ ਹੈ, ਨਾ ਕਦੀ ਹੋ ਸਕਦਾ। ਤੁਸੀਂ ਸਾਰਿਆਂ ਨੂੰ ਪਤਾ ਹੈ ਕਿ PlayWays school ਹਰ ਧਰਮ ਦੀ ਰਿਸਪੈਕਟ ਕਰਦਾ ਹੈ। ਸਕੂਲ ਹੈ, ਇੱਥੇ ਜਨਮ ਅਸ਼ਟਮੀ ਵੀ ਮਨਾਈ ਜਾਂਦੀ ਹੈ, ਇੱਥੇ ਈਦ ਵੀ ਮਨਾਈ ਜਾਂਦੀ ਆ, ਇੱਥੇ ਗੁਰਪੁਰਬ ਵੀ ਮਨਾਇਆ ਜਾਂਦਾ। ਹੁਣੀ ਅਸੀਂ 22 ਜਨਵਰੀ ਨੂੰ ਬੜਾ ਵੱਡਾ ਗੁਰਮਤਿ ਸਮਾਗਮ ਕੀਤਾ ਸੀਗਾ, ਹੁਣ ਅਸੀਂ ਪਲੇ ਕੀਤਾ ਔਰ ਇੱਥੇ ਚਿਲਡਰਨ ਡੇ ਵੀ ਸੈਲੀਬ੍ਰੇਟ ਹੁੰਦਾ, ਇੱਥੇ ਹਰ ਇਵੈਂਟ ਸੈਲੀਬ੍ਰੇਟ ਕੀਤਾ ਜਾਂਦਾ ਔਰ ਈਵਨ ਕਿ ਬੱਚਿਆਂ ਤੋਂ 1 ਰੁਪਿਆ ਕਿਸੇ ਵੀ ਤਰ੍ਹਾਂ ਦਾ ਨਾ ਡੋਨੇਸ਼ਨ ਲਿੱਤੀ ਜਾਂਦੀ ਆ, ਨਾ ਕਾਸਟਿਊਮ ਦਾ ਰੈਂਟ ਲਿੱਤਾ ਜਾਂਦਾ। ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਇਹ ਜਿਹੜਾ 14 ਤਰੀਕ ਨੂੰ ਇਵੈਂਟ ਹੋਇਆ, ਉਹਦੇ ਲਈ ਵੀ 1 ਰੁਪਏ ਦੀ ਕੋਈ ਬੱਚਾ ਤੋਂ ਕਲੈਕਸ਼ਨ ਨਹੀਂ ਕੀਤੀ ਗਈ। 1 ਰੁਪਏ ਦੇ ਕਾਸਟਿਊਮ ਦਾ ਕਿਰਾਇਆ ਵੀ ਸਕੂਲ ਨੇ ਬੇਅਰ ਕੀਤਾ, ਪਲੇ ਦਾ ਵੀ ਜਿੰਨਾ ਖਰਚਾ ਸੀਗਾ ਉਹ ਵੀ ਸਕੂਲ ਨੇ ਬੇਅਰ ਕੀਤਾ। ਹੋਰ ਵੀ ਜਿਹੜੇ ਇੰਤਜ਼ਾਮ ਕਰਨ ਦੇ ਖਰਚੇ ਹੁੰਦੇ, ਉਹ ਸਕੂਲ ਮੈਨੇਜਮੈਂਟ ਆਪ ਬੇਅਰ ਕਰਦੀ ਹੈ, ਬੱਚਿਆਂ ਤੋਂ ਕੋਈ ਚਾਰਜੇਸ ਨਹੀਂ ਲੈਂਦੀ।
ਰਾਜੀਵ ਜੀ, ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅਕਾਲ ਤਖਤ ਨੂੰ ਜਿਹੜੀ ਆ ਉਹ ਸ਼ਿਕਾਇਤ ਵੀ ਦਿੱਤੀ ਗਈ ਤੁਹਾਡੇ ਤੇ ਕੁਝ ਸੰਸਥਾਵਾਂ ਦੇ ਵੱਲੋਂ ਐਸਜੀਪੀਸੀ ਮੈਂਬਰ ਕੋਲ ਸ਼ਿਕਾਇਤ ਗਈ, ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਇਸ ਵੀਡੀਓ ਨੇ ਕਈ ਬੰਦੇ ਹਾਈਲਾਈਟ ਕਰ ਰਹੇ ਨੇ। ਇੱਕ ਰਿਟਨ ਲੈਟਰ ਦਿੱਤਾ ਗਿਆ ਕਿ
ਮੈਂ ਜੋ ਸੱਚ ਹੈ ਉਹ ਤੁਹਾਡੇ ਅੱਗੇ ਰੱਖਿਆ ਹੈ। ਇੱਥੇ ਕੋਈ ਬੰਦ ਕਮਰੇ 'ਚ ਸਮਾਗਮ ਨਹੀਂ ਹੋਇਆ ਸੀ। ਤੁਸੀਂ ਸਾਰੇ ਪਟਿਆਲੇ ਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਹੋ, ਹਜ਼ਾਰਾਂ ਦੀ ਸੰਗਤ ਸੀ। ਸਾਨੂੰ ਸਭ ਨੂੰ ਪਤਾ ਹੈ ਕਿ ਜੇ ਪਲੇ ਦੇ ਦੌਰਾਨ ਜਾਂ ਪਲੇ ਦੇ ਵਿੱਚ ਗਿੱਧਾ ਭੰਗੜਾ ਪਾਇਆ ਜਾਂਦਾ ਤਾਂ ਸੰਗਤਾਂ ਨੇ ਮੌਕੇ ਤੇ ਜਾਂ ਅਸੀਂ ਹੀ ਰੋਕ ਲੈਣਾ ਸੀ, ਕੋਈ ਚੁੱਪ ਨਹੀਂ ਰਹਿਣਾ ਸੀ। ਇਹ ਉਸੀ ਵੇਲੇ ਗੱਲ ਉੱਠਦੀ। ਅੱਜ 3 ਦਿਨ ਬਾਅਦ ਇਹਨੂੰ ਜੋੜ ਕੇ ਕੈਪਸ਼ਨ ਨੂੰ ਗੱਲ ਨਾ ਉੱਠਦੀ। ਖੜੇ ਪੈਰ ਮੌਕੇ ਤੇ ਕੋਈ ਐਜੀਟੇਸ਼ਨ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ, ਕਿਉਂਕਿ ਇਹ ਸੀਗਾ ਹੀ ਨਹੀਂ। ਉਹ ਦਿਨ ਦੇ ਪ੍ਰੋਗਰਾਮ ਨੂੰ ਸ਼ਾਮ ਦੇ ਪ੍ਰੋਗਰਾਮ ਨਾਲ ਜੋੜ ਕੇ ਕੈਪਸ਼ਨ ਦਾ ਮਿਸਯੂਜ਼ ਕਰਕੇ, ਜਾਂ ਮੈਂ ਕਹਾਂਗਾ ਕਿ ਕੋਈ ਟਾਈਪਿੰਗ ਮਿਸਟੇਕ ਜਾਂ ਕਿਸੇ ਐਂਡ ਤੇ ਜੋ ਇਹ ਗਲਤੀ ਹੋਈ ਹੈ ਕੈਪਸ਼ਨ ਟਾਈਪ ਕਰਨ ਦੀ, ਉਹ ਕੈਪਸ਼ਨ ਗਿੱਧੇ ਦੇ ਨਾਲ ਕਦੋਂ ਔਰ ਕਿਵੇਂ ਜੁੜਿਆ ਜਾਂ ਕਿਸਨੇ ਜੋੜਿਆ, ਉਹਦੇ ਉੱਤੇ ਸਕੂਲ ਉਸਨੂੰ ਚੈੱਕ ਕਰੂਗਾ ਔਰ ਬਣਦੀ ਕਾਰਵਾਈ ਵੀ ਕਰੂਗਾ।
ਜਿਹੜੀ ਤੁਹਾਡੀ ਟੀਮ ਨੇ ਕੀਤਾ ਤਾਂ ਉਹਦੇ ਉੱਤੇ ਕਰ।
ਰਾਜੀਵ ਜੀ, ਇੱਕ ਮਿੰਟ ਯਾਰ, ਇੱਕ ਮਿੰਟ। ਇਸ ਮਾਮਲੇ ਦੇ ਵਿੱਚ ਤੁਹਾਨੂੰ ਕਿਸੇ ਨੇ ਕੋਈ ਬਲੈਕਮੇਲ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਤੁਹਾਡੇ ਖਿਲਾਫ ਆ ਵੀਡੀਓ ਚੱਲ ਰਹੀ ਹੈ ਜੀ, ਅਸੀਂ ਉਲਟ ਕਰ ਲਾਂਗੇ, ਇਸ ਤਰੀਕੇ ਦਾ ਕੋਈ ਗੱਲਬਾਤ ਆਈ ਹੈ ਸਾਹਮਣੇ?
ਹਾਂਜੀ ਸਰ, ਮੈਨੂੰ ਬੜੇ WhatsApp ਤੋਂ ਕਾਲਸ ਆ ਰਹੀਆਂ ਨੇ, ਬੜੇ ਇੰਟਰਨੈਸ਼ਨਲ ਨੰਬਰਾਂ ਤੋਂ ਵੀ ਫੋਨ ਆਏ ਨੇ ਕਿ ਤੁਸੀਂ ਇਸ ਨੂੰ ਸੈਟਲ ਕਰਨਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ, ਕਿਵੇਂ ਤੁਹਾਡਾ ਇਸ ਚੀਜ਼ ਨੂੰ ਅਸੀਂ ਕਰਾ ਸਕਦੇ ਹਾਂ, ਸੋਲਵ ਕਰਾ ਸਕਦੇ ਹਾਂ। ਮੈਂ ਉਹਨਾਂ ਨੂੰ ਇਹ ਉਲਟਾ ਜਵਾਬ ਦਿੱਤਾ ਕਿ ਤੁਸੀਂ ਕੌਣ ਹੁੰਦੇ ਹੋ ਸੋਲਵ ਕਰਨ ਵਾਲੇ? ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਰਨ 'ਚ ਅਸੀਂ ਬੈਠੇ ਹਾਂ। ਔਰ ਮੈਂ ਇਹ ਵੀ ਗੱਲ ਸਾਂਝੀ ਕਰਨਾ ਚਾਹਾਂਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਜਿਹੜੇ ਕਿ ਕੰਧਾਰੀ ਸਾਹਿਬ ਸਾਡੇ ਇੱਥੇ ਚੀਫ ਗੈਸਟ ਸੀਗੇ ਦੁਬਈ ਤੋਂ, ਉਹਨਾਂ ਨਾਲ ਜੁੜ ਕੇ ਅਸੀਂ 100 ਟਿਨ ਜਿਹੜੇ ਹੈ ਉਹ ਦੇਸੀ ਘੀ ਦੇ ਗੁਰਦੁਆਰਾ ਸਾਹਿਬ ਦਿੱਤੇ ਆ। ਸਭ ਦੀਆਂ ਪਰਚੀਆਂ ਸਾਡੇ ਕੋਲ ਆ। ਅਸੀਂ 10-10 ਟਿਨ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੇ ਕੇ ਆਏ ਆ। ਜੇ ਸਾਡੀ ਸ਼ਰਧਾ ਹੈ, ਸਾਡੀ ਇਸ ਚੀਜ਼ ਪ੍ਰਤੀ ਸਾਡਾ ਮਾਣ ਸਤਿਕਾਰ ਹੈ ਆਪਣੇ ਗੁਰੂ ਘਰ ਕੰਨੀ, ਤਾਂ ਅਸੀਂ ਇਸ ਤਰ੍ਹਾਂ ਦੀ ਐਕਟੀਵਿਟੀਜ਼ ਕਰਦੇ ਹਾਂ ਔਰ without taking any donation from anyone। ਜੋ ਸਕੂਲ ਕਰਦਾ ਆਪਣੇ ਫੰਡਸ ਨਾਲ ਕਰਦਾ। ਔਰ ਤੁਸੀਂ ਪਿੱਛੇ ਵੀ ਜਿੰਨੇ ਇਵੈਂਟ ਸਕੂਲ ਦੇ ਦੇਖਦੇ ਹੋ, ਸਕੂਲ ਕਦੀ, ਪਲੇਵੇ ਸਕੂਲ ਇੱਕ ਐਸਾ ਸਕੂਲ ਹੈ ਜਿਹੜੇ ਕਿਸੇ ਐਕਟੀਵਿਟੀ ਦੇ ਕੋਈ ਚਾਰਜਿਸ ਨਹੀਂ ਲੈਂਦਾ। ਹੋ ਸਕਦਾ ਇਸ ਚੀਜ਼ ਦੀ ਕਈਆਂ ਨੂੰ ਪ੍ਰੋਬਲਮ ਹੋਵੇ, ਹੋ ਸਕਦਾ ਕਿ ਕੋਈ ਸਾਨੂੰ ਇਸ ਤਰ੍ਹਾਂ ਤੰਗ ਕਰਕੇ, ਪਰੇਸ਼ਾਨ ਕਰਕੇ। ਇਹ ਚਿਹਰੇ ਜਲਦੀ ਹੀ ਸਾਹਮਣੇ ਆਉਣਗੇ ਔਰ ਅਸੀਂ ਪੂਰੀ ਤਹਿ ਤੱਕ ਜਾਵਾਂਗੇ। ਅਸੀਂ ਕੋਤਵਾਲੀ ਆਪਣੇ ਵੱਲੋਂ ਇੱਕ ਰਿਟਨ ਕੰਪਲੇਂਟ ਵੀ ਦੇਤੀ ਹੈ ਕਿ ਜਾਂਚ ਕੀਤੀ ਜਾਵੇ ਕਿ ਕਿਸ ਬੰਦੇ ਨੇ ਇਸ ਨੂੰ ਮਿਸਮੈਚ ਕਰਕੇ, ਦੋਨੋਂ ਇਵੈਂਟਸ ਨੂੰ ਜੋੜ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਉੱਤੇ ਕਾਰਵਾਈ ਕਰਕੇ ਅਸੀਂ ਡੈਫਾਮੇਸ਼ਨ ਵੀ ਕਰਾਂਗੇ।
ਰਾਜਦੀਪ ਜੀ, ਜੇ ਅਕਾਲ ਤਖਤ ਸਾਹਿਬ ਦੇ ਐਸਜੀਪੀਸੀ ਤੁਹਾਨੂੰ ਤਲਬ ਕਰੇਗਾ ਤਾਂ ਉੱਥੇ ਜਾ ਕੇ ਆਪਣਾ ਪੱਖ ਰੱਖੋਗੇ?
ਜ਼ਰੂਰ ਰੱਖਾਂਗੇ ਜੀ। ਜੋ ਸੱਚ ਹੈ ਸਾਰੀ ਪਟਿਆਲੇ ਦੀ ਸੰਗਤਾਂ ਨੇ ਦੇਖਿਆ। ਮੈਂ ਇਕੱਲੇ ਨੇ ਕੋਈ ਬੰਦ ਕਮਰੇ 'ਚ ਇਵੈਂਟ ਨਹੀਂ ਕੀਤਾ, ਸਰੇਆਮ ਗਰਾਊਂਡ 'ਚ ਇਵੈਂਟ ਹੋਇਆ। ਜੇ ਕੋਈ ਹੋਏਗਾ ਤਾਂ ਵੀਡੀਓ ਸਾਹਮਣੇ ਹੋਏਗੀ।
ਰਾਜਦੀਪ ਸਰ, ਜਿਵੇਂ ਕੈਪਸ਼ਨ ਦੀ ਗੱਲ ਕਰ ਰਹੇ ਹੋ, ਤੁਹਾਡੇ ਜੋ ਵੀ ਆਪਰੇਟ ਕਰਦੇ ਨੇ ਉਹਨਾਂ ਦੇ ਵੱਲੋਂ ਕੈਪਸ਼ਨ ਪਾਈ ਗਈ, ਕੈਪਸ਼ਨ ਗਲਤ ਹੋ ਗਈ ਜੀ, ਤੇ ਉਹ ਕੈਪਸ਼ਨ ਹਟਾ ਵੀ ਦਿੱਤੀ ਗਈ ਹੈਗੀ, ਸ਼ਾਇਦ ਉਹ ਵੀਡੀਓ ਵੀ ਹਟਾ ਦਿੱਤੀ ਗਈ ਹੈਗੀ।
ਹਾਂਜੀ। ਹਾਂਜੀ। ਹਾਂ, ਜੇ ਕੋਈ ਕੈਪਸ਼ਨ ਕਿਸੇ ਤਰ੍ਹਾਂ ਦਾ ਇਤਰਾਜ਼ਜਨਕ ਹੋਊਗਾ, ਚਾਹੇ ਉਹ ਸ਼ਾਮ ਦੇ ਫੰਕਸ਼ਨ ਦਾ ਹੈ, ਚਾਹੇ ਉਹ ਦਿਨ ਦੇ ਫੰਕਸ਼ਨ ਹੈ, ਆਬਵੀਅਸਲੀ ਸਕੂਲ ਜੇ ਕੋਈ ਕਲੈਰੀਕਲ ਮਿਸਟੇਕ ਹੁੰਦੀ ਹੈ ਤਾਂ ਉਸ ਨੂੰ ਸੋਲਵ ਕਰਦਾ।
ਕੀ ਉਹਦੀ ਮਾਫੀ
ਲੇਕਿਨ
ਤੁਸੀਂ ਉਹਦੇ ਨਾਲ ਕੀ ਕਾਰਵਾਈ ਕੀਤੀ?
ਮੰਗ ਰਹੇ ਹੋ?
ਉਹਨਾਂ ਤੁਹਾਡੇ ਸਟਾਫ ਸੀਗੇ, ਤੁਸੀਂ ਉਹਨਾਂ ਨੇ ਗੱਲ ਪਰਸਨਲ ਕਾਰਵਾਈ ਕਿ ਤੁਸੀਂ ਉਹਨਾਂ ਨੂੰ ਕੁਝ ਕੀਤਾ ਉਹਨਾਂ
ਨਹੀਂ, ਹਜੇ ਤੱਕ ਕੋਈ ਐਸਾ ਕਲੀਅਰ ਨਹੀਂ ਹੈ, ਕਿਉਂਕਿ ਜਿਹੜਾ ਮੇਰੇ ਕੋਲ ਵੀਡੀਓ ਚੱਲੀ ਹੈ ਜਾਂ ਹਰਜਸ ਲਾਈਵ ਤੇ ਚੱਲੀ ਹੈ, ਉਹ ਗੱਤਕੇ ਤੋਂ ਹੀ ਸਟਾਰਟ ਹੋਈ। ਹਜੇ ਵੀ ਉਹ ਆਨਲਾਈਨ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ।
ਉਹ ਸਾਰੀ
ਹਰਜਸ ਲਾਈਵ ਤੇ ਜਿਹੜੀ ਵੀਡੀਓ ਹੈ ਉਸ 'ਚ ਕੋਈ ਗਿੱਧਾ ਨਹੀਂ ਹੈ, ਕੁਛ ਨਹੀਂ ਹੈ, ਕਿਉਂਕਿ ਉਹ ਸ਼ਾਮ ਦੇ ਪ੍ਰੋਗਰਾਮ ਦਾ ਲਾਈਵ ਸੀ।
ਕੈਪਸ਼ਨ ਦੀ ਥੋੜ੍ਹੀ ਜਿਹੀ ਮਿਸਟੇਕ।
ਹਾਂ, ਉਹ ਕੈਪਸ਼ਨ ਜਿਹੜਾ ਗਿੱਧੇ ਦੇ ਨਾਲ ਕਦੋਂ, ਕਿਵੇਂ, ਕਿਸ ਟਾਈਮ ਤੇ ਜੋੜਿਆ ਗਿਆ ਔਰ ਉਸ ਨੂੰ ਚਲੋ ਜੇ ਕੋਈ ਕੈਪਸ਼ਨ ਜੁੜ ਵੀ ਗਿਆ, ਇੱਕ ਟਾਈਪ ਕੈਪਸ਼ਨ, ਨਾ ਕਿ ਕੋਈ ਉਹ ਵੀਡੀਓ ਗਿੱਧੇ ਦੇ ਸਟੇਜ ਦੇ ਉੱਤੇ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਫਲੈਕਸ ਨਹੀਂ ਲੱਗੀ, ਕੋਈ ਪਿੱਛੇ ਸਕਰੀਨ ਚੱਲ ਰਹੀ ਉਹਦੇ ਉੱਤੇ ਕੁਝ ਨਹੀਂ ਚੱਲ ਰਿਹਾ, ਉੱਪਰ ਇੱਕ ਟਾਈਪ ਕੀਤਾ ਹੋਇਆ ਕੈਪਸ਼ਨ ਹੈ। ਜੇ ਉਸ ਨੂੰ ਇਹਦੇ ਨਾਲ ਸ਼ਾਮ ਵਾਲੇ ਇਵੈਂਟ ਦੇ ਕੈਪਸ਼ਨ ਨੂੰ ਦਿਨ ਵਾਲੇ ਇਵੈਂਟ ਦੇ ਕੈਪਸ਼ਨ ਨਾਲ ਜੋੜ ਕੇ ਗੁੰਮਰਾਹ ਕਰ ਰਿਹਾ, ਤਾਂ ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਕਿ ਜਿੰਨੇ ਵੀ ਕੀਤਾ ਹੈ ਬੜੀ ਹਲਕੀ ਗੱਲ ਕੀਤੀ ਹੈ, ਬੜੀ ਹਲਕੀ ਸੋਚ ਨਾਲ ਕੀਤਾ ਔਰ ਇਸ ਚੀਜ਼ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ। ਔਰ ਜਿਸਨੇ
ਜੀ ਸੋ ਕੀਤਾ ਜੀ
ਜੀ ਸੋਫ ਦਾ ਕਿਹਨੇ
ਕਿਵੇਂ ਲਿਆ?
ਇੱਕ ਮੈਸੇਜ?
ਅਸੀਂ ਇਹਦੀ ਤਹਿ ਤੱਕ ਹਜੇ ਕੁਝ ਘੰਟੇ ਹੀ ਹੋਏ ਆ ਜੀ ਸਾਡੇ ਕੋਲ।
ਤੁਹਾਨੂੰ ਕੀ ਲੱਗਦਾ ਵੀ ਕਿਹਨੇ ਕੀਤਾ ਹੋਊਗਾ ਜੀ?
ਮੈਂ ਤੁਹਾਨੂੰ ਦੱਸਿਆ ਕਿ ਮੈਨੂੰ ਇੰਟਰਨੈਸ਼ਨਲ ਨੰਬਰਾਂ ਤੋਂ ਫੋਨ ਆ ਰਹੇ ਹੈ ਜਿਹੜੇ ਕਿ ਟਰੈਕ ਨਹੀਂ ਕੀਤੇ ਜਾ ਸਕਦੇ, ਪਰ ਫਿਰ ਵੀ ਮੈਂ ਉਹ ਨੰਬਰ ਜ਼ਰੂਰ ਆਪਣਾ ਕੋਤਵਾਲੀ ਦੇ ਵਿੱਚ ਕੰਪਲੇਂਟ 'ਚ ਦੱਸੂਗਾ। WhatsApp ਕਾਲਸ ਅਸੀਂ ਦੇ ਵੀ ਦਿੱਤੇ ਆ, WhatsApp ਕਾਲਸ ਵੀ ਆ ਰਹੀਆਂ ਇਸੀ ਤਰ੍ਹਾਂ ਦੀਆਂ ਕਿ ਵੀ ਕੋਈ ਸੈਟਲਮੈਂਟ ਕਰਨਾ ਚਾਹੁੰਦੇ ਹੋ ਤੁਸੀਂ, ਤਾਂ ਵੀ ਡਿਨਾਈਡ ਵੀ ਕਿਸ ਚੀਜ਼ ਦੀ ਸੈਟਲਮੈਂਟ, ਸਾਡਾ ਕੋਈ ਕਸੂਰ ਨਹੀਂ। ਅਸੀਂ ਇੱਕ ਸੱਚੇ ਮਨ ਨਾਲ ਔਰ ਗੁਰੂ ਦੇ ਸਿੰਘ ਬਣ ਕੇ ਅਸੀਂ ਸ਼ਾਮ ਦਾ ਇਵੈਂਟ ਕੀਤਾ, ਦਿਨੇ ਚਿਲਡਰਨ ਡੇ ਸੀਗਾ, ਸਾਡੀ ਮਾਤਾ ਜੀ ਦੀ ਸੜਕ ਦਾ ਉਦਘਾਟਨ ਸੀ। ਦੋਨੋਂ ਚੀਜ਼ਾਂ ਨੂੰ ਜੋੜ ਕੇ ਮਿਸਗਾਈਡ ਨਾ ਕਰੋ। ਔਰ ਮੈਂ ਦੁਬਾਰਾ ਤੋਂ ਪਟਿਆਲੇ ਦੀ ਸੰਗਤਾਂ ਨੂੰ ਇਹ ਗੱਲ ਕਹਾਂਗਾ ਕਿ ਤੁਹਾਡਾ ਬੜਾ ਪਿਆਰ ਹੈ ਸਾਡੇ ਨਾਲ, ਤੁਸੀਂ ਸਾਨੂੰ ਹਰ ਜਗ੍ਹਾ ਤੇ ਇੰਨਾ ਸਪੋਰਟ ਕਰਦੇ ਹੋ। ਔਰ ਹੁਣ ਵੀ ਮੈਂ ਦੇਖ ਰਿਹਾ ਕਿ ਜੇ ਦੋ ਕਮੈਂਟ ਇਸ ਤਰ੍ਹਾਂ ਦੇ ਗਲਤ ਆ ਰਹੇ ਆ ਤਾਂ 200 ਕਮੈਂਟ ਪੋਜ਼ਿਟਿਵ ਆ ਰਹੇ ਕਿ PlayWays ਸਕੂਲ ਨਾ ਇਹ ਕਰ ਸਕਦਾ, ਨਾ ਹੋ ਸਕਦਾ, ਨਾ ਕਰੂਗਾ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਰਾਜੀਵ ਜੀ, ਇੱਕ ਚੀਜ਼ ਦੀ ਕਲੈਰੀਫਿਕੇਸ਼ਨ ਕਰ ਦਿਓ ਵੀ ਜਿਹੜਾ ਕੈਪਸ਼ਨ ਹੈ, ਉਹ ਤੁਹਾਡੇ ਐਂਡ ਤੋਂ ਤੁਹਾਡੇ ਪੇਜ ਦੇ ਉੱਪਰ ਤੁਹਾਡੇ ਬੰਦੇ ਵੱਲੋਂ ਗਲਤ ਲਿਖਿਆ ਗਿਆ ਹੈ ਜਾਂ ਕੈਪਸ਼ਨ ਕਿਸੇ ਵੱਲੋਂ ਗਲਤ ਕਰਾ
ਨਹੀਂ ਸਰ, ਕੈਪਸ਼ਨ ਗਲਤ ਨਹੀਂ ਹੈ।
ਉਹ ਵੀ ਉਸ ਮਤਲਬ ਮੈਸੇਜ ਦੇਣੇ ਜਿਹੜੇ ਲੋਕੀ ਗਲਤ ਕਮੈਂਟ ਕਰ ਰਹੇ ਨੇ, ਉਹਨਾਂ ਵਾਸਤੇ ਤੁਸੀਂ ਕੀ ਸਖਤ ਹਦਾਇਤ ਦੇਣਾ ਚਾਹੁੰਦੇ ਹੋ, ਜਿਹੜੇ ਕੋਈ ਗਲਤ ਅਫਵਾਹ ਉਡਾ ਰਹੇ ਨੇ?
ਕੈਪਸ਼ਨ ਮੈਂ ਹੀ ਕਹਾਂਗਾ ਕਿ ਜਦ ਤੱਕ ਤੁਹਾਨੂੰ ਪਤਾ ਨਾ ਹੋਵੇ, ਸਾਡੀ ਆਈਡੀਓਲੋਜੀ ਨੂੰ ਸਮਝੋ। ਮੇਰੀ ਜਿਹੜੀ ਸਕੂਲ ਦੀ ਆਈਡੀਓਲੋਜੀ ਹੈ, ਸਭ ਤੋਂ ਘੱਟ ਦਰਮਿਆਨੀਆਂ ਫੀਸਾਂ 'ਚ ਅਸੀਂ ਸਕੂਲ ਚਲਾ ਰਹੇ ਹਾਂ। ਹਰ ਰਿਲੀਜਨ ਦਾ ਇੱਥੇ ਰਿਸਪੈਕਟ ਕਰਦੇ ਹਾਂ, ਹਰ ਰਿਲੀਜਨ ਦੇ ਇੱਥੇ ਇਵੈਂਟ ਹੁੰਦੇ ਆ। ਇਹ ਸਕੂਲ ਹੈ, ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਦੇ ਬੱਚੇ ਪੜ੍ਹਦੇ ਆ। ਸਭ ਦੇ ਰਿਲੀਜਨ ਦੀ ਇੱਥੇ ਇੱਜ਼ਤ ਕੀਤੀ ਜਾਂਦੀ ਹੈ, ਸਭ ਦੇ ਰਿਲੀਜਨ ਨੂੰ ਸੈਲੀਬ੍ਰੇਟ ਕੀਤਾ ਜਾਂਦਾ। ਔਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਦਰਮਿਆਨੀਆਂ ਫੀਸਾਂ 'ਚ ਅੱਛੀ ਐਜੂਕੇਸ਼ਨ ਦੇ ਨਾਲ ਨਾਲ ਅੱਛੀ ਐਕਟੀਵਿਟੀਜ਼ ਵੀ ਪਾਰਟਿਸਿਪੇਟ ਕਰਾਈਏ। ਮੇਰੇ ਖਿਆਲ ਨਾਲ ਸਫੀਸ਼ੀਐਂਟ।
ਜੇ ਕੋਈ ਗਲਤ ਅਫਵਾਹ ਉਡਾਉਂਦਾ ਤਾਂ ਉਸਦੇ ਕੋਈ ਖਿਲਾਫ ਕਾਰਵਾਈ ਤੁਸੀਂ ਪਾਓਗੇ?
ਹਾਂਜੀ, ਮੈਂ ਆਲਰੇਡੀ ਕੋਤਵਾਲੀ ਕੰਪਲੇਂਟ ਦੇ ਚੁੱਕਿਆ ਜੀ ਔਰ ਮੈਂ ਮਾਨਹਾਨੀ ਦਾ ਉਸ 'ਤੇ ਕੇਸ ਵੀ ਕਰੂੰਗਾ। ਜੋ ਵੀ ਮੈਨੂੰ ਸਮਝ ਆਏਗਾ, ਕੁਝ ਸਮਾਂ ਲੱਗੇਗਾ ਇਹ ਚੀਜ਼ ਨੂੰ ਲੱਭਣ 'ਚ ਕਿ ਇਹ ਸ਼ਰਾਰਤ ਕਿਹਦੇ ਵੱਲੋਂ ਕੀਤੀ ਗਈ ਹੈ, ਔਰ ਜਦੋਂ ਵੀ ਪਤਾ ਚੱਲੇਗਾ ਉਹਦੇ against school management legal action ਲਏਗੀ।
ਧੰਨਵਾਦ।
Thank you ਸਾਰਿਆਂ ਦਾ।